ਲਓ ਵੀ ਮਿੱਤਰੋ, ਅੱਜ ਹੈਗੀ ਤਰੀਕ 19 ਸਤੰਬਰ ਤੇ ਅੱਜ ਆਪਾਂ ਚੱਲੇ ਆਂ ਰੋਟਾਵੇਟਰ ਲੈਣ ਤੇ ਇਹਨੂੰ ਹੁਣ ਬਾਏ ਬਾਏ। ਆ ਡਰਾਈਵਰ ਸਾਹਿਬ ਤੇ ਬਾਕੀ ਬੰਦੇ ਹੈ ਪਿੱਛੇ ਆਣੇ ਆ, ਉਹ ਕਹਿੰਦੇ ਤੁਸੀਂ ਪਹੁੰਚੋ ਜਾਂਦੇ। ਅਸੀਂ ਹੁਣ ਚੱਲੇ ਆਂ ਮਾਛੀਵਾੜੇ ਨੂੰ, ਜਾ ਕੇ ਦਿਖਾਉਂਦੇ ਆ ਕਿਹੜਾ ਸਿਲੈਕਟ ਕੀਤਾ ਸੀ ਆਪਾਂ। ਉੱਦਾਂ ਤਾਂ ਪਿਛਲੇ ਵਲੋਗ 'ਚ ਹੋਣਾ ਹੀ ਆ।
ਲਓ, ਪਹੁੰਚ ਗਏ ਆ ਜੀ ਲੈ ਕੇ ਸੁਪਰ ਸੀਡਰ। ਤੇ ਉਹ ਰੋਹਨ ਉਸਤਾਦ ਹੋਣੀ ਚੜ੍ਹ ਗਏ ਇੱਧਰ ਸੋਨਾਲੀਕਾ ਤੇ। ਐਦਾਂ ਬੈਕ ਪਹਿਲੇ ਦੇ ਹੋਣਾ, ਪਹਿਲੇ ਦੇ। ਅੱਗੇ ਨੂੰ, ਅੱਗੇ ਨੂੰ। ਹਾਂ। ਤੇ ਉਸਤਾਦ ਹੋਣਾਂ ਨੂੰ ਗੇਅਰ ਦਾ ਪਤਾ ਨਹੀਂ ਲੱਗਦਾ ਜੀ। ਉਹ ਨਾਲ ਤਾਂ ਖਲਾਵੇ ਕੋਈ। ਚਲੋ ਖੋਲ੍ਹ ਦਈਏ, ਇੱਥੇ ਖੋਲ੍ਹ ਦੋ ਫੇਰ। ਤੇ ਉਹ ਭਾਈ ਹੋਣੀ ਆ ਗਏ ਆ। ਹਾਂਜੀ, ਲਓ ਜੀ, ਉੱਤਰ ਗਏ ਆ। ਖੋਲ੍ਹਤਾ ਜੀ। ਆ ਸਾਡੇ ਉਸਤਾਦ ਜੀ, ਗੁੱਲੂ ਭਾਜੀ, ਜੰਟਾ ਭਾਜੀ।
ਕਿੱਦਾਂ?
ਦਿਖਾਤੀ, ਥੱਲੇ ਦੇਖਿਆ ਕੈਮਰਾ, ਦੇਖਿਆ ਹੀ ਨਹੀਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਖੁਸ਼ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਥੇ ਸਾਡੇ ਕੋਲ ਮਾਛੀਵਾੜਾ ਸਾਹਿਬ ਸੁਖਮਨੀ ਐਗਰੋ ਤੇ ਪਹੁੰਚੇ।
ਹਾਂਜੀ।
ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਚ ਰੱਖਣ। ਧੰਨਵਾਦ ਹੈ ਜੀ। ਤੁਸੀਂ ਸਾਡੇ ਕੋਲ ਅੱਜ 9 ਫੁੱਟ ਸੁਪਰ ਸੀਡਰ ਪਰਚੇਜ ਕਰ ਰਹੇ ਹੋ। ਦਿਲੋਂ ਦੁਆਵਾਂ ਤੁਹਾਨੂੰ ਤੇ ਸਾਰੇ ਹੀ ਤਮਾਮ ਕਿਸਾਨ ਭਰਾਵਾਂ ਨੂੰ। ਵਾਹਿਗੁਰੂ ਸਭ ਤੇ ਚੜ੍ਹਦੀ ਕਲਾ ਰੱਖਣ ਜੀ। ਧੰਨਵਾਦ ਜੀ। ਮੈਂ ਕਿਹਾ ਵੀ 9 ਫੁੱਟਾ ਹੈਗਾ।
ਅੱਛਾ ਜੀ। ਪਾ ਪਾ, ਕੀ ਕਰੀਏ ਨਾ ਰੋਹਨ? ਹੋਰ ਭਾਈ, ਕਾਇਮ ਹੋ? ਇਤਨੀ ਖੁਸ਼ੀ, ਇਤਨੀ ਖੁਸ਼ੀ।
ਲਓ ਵੀ, ਲਓ ਚਾਚੇ ਨੂੰ ਵਧਾਈਆਂ, ਨਵਾਂ ਰੋਟਾਵੇਟਰ ਲਿਆ। ਚਾਚਾ ਕੱਚਾ ਹੋਈ ਉਹਨੂੰ ਪੂਰ ਪੂਰ।
ਪੱਕਾ ਹੀ ਆ, ਕੱਚਾ ਨਹੀਂ।
ਹੁਣ ਚੈੱਕ ਕਰਨ ਲੱਗੇ, ਸਾਰੀ ਸੈਟਿੰਗ ਜੀ ਕਰ ਲਈ ਫਿਰ। ਬੋਲ ਬੋਲ ਕੇ ਪਾਵੇਂ। ਹੁੱਕ ਖੋਲਣ ਲੱਗੇ ਹੁਣ, ਹੁੱਕੇ ਬੜੀ ਭਾਰੀ ਦੇਖੀ ਜਾਂਦੇ ਖੜੇ ਚਾਰ ਬੰਦੇ।
ਮਾਰ ਜੋਰ ਸ਼ੇਰਾ, ਕੱਢ ਲਾ ਹੁੱਕ ਨੂੰ।
ਉਹ ਭੈਣ ਤਾਂ ਹੀ ਰੱਖੀਆਂ ਪੈਣੀਆਂ।
ਇਹਦੇ ਤਾਂ ਹੁੰਦਾ ਗੇੜਾ ਕੈਚ ਕਰ ਜਾਂਦਾ ਹੁੰਦਾ।
ਡਰਾਈਵਰ ਦੇਖੋ, ਹੁੱਕ ਦੀ ਬਿੱਲੀ ਦੀ ਪਿੰਨ ਵੀ ਨਹੀਂ ਹੈਗੀ, ਇੱਕ ਹੀ ਹੈ ਬਸ, ਰੱਬ ਦੇ ਸਹਾਰੇ ਹੀ ਹੈ ਬਸ।
ਇਹਦੇ ਇੱਦੇ ਲੈ ਚੱਲੀ। ਟਰੈਕਟਰ ਆਪੇ ਆ ਕੇ ਗੇੜੇ ਬਣਾ ਕੇ ਜਾਊਗਾ। ਇੱਥੇ ਫਿਰ ਇੱਦਾਂ ਇਹਨਾਂ ਕੋਲ ਗਰਾਰੀ ਗਰੂਰੀ ਇੱਥੇ ਆਉਣੀ ਨਾਲ।
ਇੱਧਰ ਚਾਹ ਪਾਣੀ ਪੀ ਕੇ ਬਾਈ ਨੇ ਸੇਵਾ ਆਪਣੀ ਵਧੀਆ ਕੀਤੀ ਆ। ਤੁਸੀਂ ਵੀ ਕੰਟੈਕਟ ਕਰੋ ਬਾਈ ਨਾਲ।
ਮਾਛੀਵਾੜਾ ਤੋਂ।
ਉਹ ਆਏ ਕਿੰਗ ਵਾਲਿਆਂ ਦੇ। ਹੁਣ ਆਪਾਂ ਸੈਟਿੰਗ ਜੀ ਲੱਗੇ ਹੋਆ ਕਰਨ, ਨਾਲੇ ਸ਼ਾਫਟ ਪਾਉਂਦੇ, ਫਿਰ ਇੱਥੇ ਚਲਾ ਕੇ ਦੇਖਦੇ ਆ, ਫਿਰ ਐਵੇਂ ਘਰੇ ਆ ਕੇ ਔਖੀ ਨਾ ਹੋ ਬਣਨਾ ਕੀ।
ਕੀ ਬਣਦਾ ਨਵੀਂ ਅੱਡੀ ਆ।
ਉਧਰ ਸੇਠ ਸਾਹਿਬ ਇਹ ਕੰਮੇ ਬਹੁਤ ਤੇਜ਼ ਕਰ।
ਉੱਪਰ ਚੱਕੇ ਹੋਏ ਮਾੜਾ ਜਿਹਾ।
ਲਓ ਵੀ ਮਿੱਤਰੋ, ਹੋ ਗਈ ਸੈਟਿੰਗ, ਹੁਣ ਚੱਲੇ ਆਪਾਂ ਚਲਾਣ ਇਹਨੂੰ, ਦੇਖਦੇ ਆ ਫਿਰ ਕੀ ਬਣਦਾ।
ਕੀ ਬਣਦਾ ਬਈ, ਕੀ ਬਣਦਾ। ਇਧਰੋਂ ਇੱਕ ਪਾਸੇ ਨੀਵਾਂ ਲੱਗਦਾ ਜੱਕ ਨਾ।
ਹਾਂ
ਗੇੜਿਆਂ ਦਾ ਹੁਣ ਉਹਨਾਂ ਨਾਲੋਂ ਵੱਧ ਤਾਂ ਆਪਾਂ ਨੂੰ
ਸਹੀ ਆ ਗੇੜੇ
ਪੂਰੇ
ਵੀ ਪਤਾ ਵਾ।
ਮਿਲਦੇ ਗੇੜੇ।
ਹੋਰ ਰੋਜ਼ ਵੀ ਵੇਚਦੇ ਆ ਟਰੈਕਟਰ, ਮਰਦਾ ਕਿ ਨਹੀਂ ਮਰਦਾ, ਆਪਾਂ ਨੂੰ ਪਤਾ ਵਾ
ਉਸਤਾਦ ਹੋਣੀ ਵੀਡੀਓ ਬਣਾਉਣ ਲੱਗੇ ਆ।
ਤੁਰ ਪਏ ਆ ਰੋਟਾਵੇਟਰ ਲੈ ਕੇ ਘਰ ਨੂੰ, ਟੈਸਟਿੰਗ ਵਗੈਰਾ ਸਾਰੇ ਕੁਝ ਕਰ ਲਈ ਆਪਾਂ ਇੱਧਰ। ਹੁਣ ਕਰਦੇ ਹੋ ਗਏ ਆਪਾਂ ਘਰ ਨੂੰ।